ਪੰਜਾਬ ਜਿਹੜਾ ਗੁਰੂਆਂ ਦੇ ਆਸਰੇ ਵਸਦਾ ਹੈ, ਪੰਜਾਬ ਨੂੰ ਬਚਾ ਲਓ, ਨਸ਼ਿਆਂ ਤੋਂ ਬਚਾ ਲਓ, ਲੁੱਟਾਂ ਖੋਹਾਂ ਤੋਂ ਬਚਾ ਲਓ, ਚਿੱਟੇ ਵਾਲੇ ਨਸ਼ੇ ਤੋਂ ਬਚਾ ਲਓ। ਪੰਜਾਬ ਤਾਂ ਬਸ ਨਾਂ ਦਾ ਪੰਜਾਬ ਰਹਿ ਗਿਆ। ਸੋਨੇ ਦੀ ਚਿੜੀ ਸੀ, ਕਾਲਾ ਕਾਂ ਬਣ ਬਹਿ ਗਿਆ। ਲੱਗ ਗਈਆਂ ਨਜ਼ਰਾਂ ਖਿੜੇ ਹੋਏ ਗੁਲਾਬ ਨੂੰ, ਚਿੱਟੇ ਤੋਂ ਬਚਾਈਂ ਰੱਬਾ ਮੇਰੇ ਪੰਜਾਬ ਨੂੰ।
ਲਿਖਾਰੀ ਜਾਂ ਜਦੋਂ ਕੋਈ ਗੀਤਕਾਰ ਬਜ਼ੁਰਗ ਹੋ ਜਾਂਦਾ, ਜਦੋਂ ਉਹਦੀ ਕੋਈ ਵੈਲਿਊ ਨਹੀਂ ਰਹਿੰਦੀ ਮਾਰਕੀਟ ਦੇ ਵਿੱਚ, ਤੇ ਉਹਨੂੰ ਫਾਈਨੈਂਸ਼ੀਅਲੀ ਵੀ ਵਿਚਾਰਾ ਟੁੱਟ ਜਾਂਦਾ। ਉਹਦੀ ਮਦਦ ਲਈ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਵੱਲੋਂ ਕੋਈ ਇਹੋ ਜਿਹੇ ਕਦਮ ਉਠਾਉਣੇ ਚਾਹੀਦੇ ਆ ਤਾਂ ਕਿ ਇਹ ਪੰਜਾਬੀ ਇੰਡਸਟਰੀ ਜਿਉਂਦੀ ਰਹੇ?
ਇੱਕ ਸਾਲ ਰੌਲਾ ਪਾਉਂਦੇ ਰਹਿੰਦੇ ਆ, ਪਰ ਸੁਣਦਾ ਕੋਈ ਨਹੀਂ। ਕਿ ਪਰ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੇ ਬਜ਼ੁਰਗ ਕਲਾਕਾਰ ਹੋ ਗਏ ਆ, ਗਾਇਕਾਂ ਹੋ ਗਈਆਂ ਨੇ, ਕਮੇਡੀ ਵਾਲੇ ਕਲਾਕਾਰ, ਮਿਊਜ਼ੀਸ਼ੀਅਨ ਭਰਾ ਹੋ ਗਏ ਨੇ, ਉਹ ਉਹਨਾਂ ਦੀਆਂ ਜ਼ਰੂਰ ਪੈਨਸ਼ਨ ਜ਼ਰੂਰ ਲਾਉਣ। ਵੈਸੇ ਜਾਗਦੇ ਰਹੋ ਕਿ ਜਾਗਦਿਆਂ ਦੇ ਹਿੱਸੇ ਵਿੱਚ ਨੇਕ ਕਮਾਈਆਂ ਨੇ, ਉਹਨਾਂ ਨੇ ਕੀ ਲੱਭਣਾ ਜਿਨ੍ਹਾਂ ਨੇ ਮੰਜੇ ਤੇ ਢੇਰੀਆਂ ਲਾਈਆਂ ਨੇ। ਪੰਜਾਬ ਜਿੰਦਾਬਾਦ, ਪੰਜਾਬੀਅਤ ਜਿੰਦਾਬਾਦ, ਪੰਜਾਬੀ ਮਾਂ ਬੋਲੀ ਜਿੰਦਾਬਾਦ।
ਦਲਵਿੰਦਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਬਹੁਤ ਵਧੀਆ।
ਔਰ city home news ਦੇ ਸਾਰੇ ਹੀ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਚੈਨਲ, Dalwinder Dayalpuri ਵੱਲੋਂ ਬਹੁਤ ਸਾਰੀਆਂ ਸਤਿ ਸ਼੍ਰੀ ਅਕਾਲ, ਬਹੁਤ ਸਾਰੀਆਂ ਢੇਰ ਸਾਰੀਆਂ ਵਧਾਈਆਂ। ਕਿ ਬਦਾਮ ਖਾਧਿਆਂ ਜੇ ਕਿਸੇ ਨੂੰ ਅਕਲ ਆਉਂਦੀ ਤੇ ਇੱਥੇ ਹਰ ਕੋਈ ਅਕਲਮੰਦ ਹੁੰਦਾ। ਸੁਰਖੀ ਪਾਊਡਰ ਲਾ ਕੇ ਜੇ ਰੂਪ ਨਿਖਰ ਜਾਂਦਾ ਤੇ ਜਣਾ ਖਣਾ 14ਵੀਂ ਦਾ ਚੰਦ ਹੁੰਦਾ। ਉਹ ਦਿਆਲਪੁਰੀ ਮੰਜ਼ਲਾਂ ਉਹੀ ਪਾਉਂਦੇ ਨੇ ਜਿਹਨਾਂ ਦਾ 24 ਘੰਟੇ ਹੌਸਲਾ ਬੁਲੰਦ ਹੁੰਦਾ। ਹੌਸਲੇ ਬੁਲੰਦ ਹੋਣੇ ਚਾਹੀਦੇ ਨੇ, ਚਾਹੇ ਉਹ ਮੀਡੀਆ ਪਰਸਨ ਹੋਵੇ, ਚਾਹੇ ਉਹ ਸਪੋਰਟਸ ਦਾ ਹੋਵੇ, ਚਾਹੇ ਸਿਆਸਤ ਹੋਵੇ, ਚਾਹੇ ਸਿੰਗਰ ਹੋਵੇ ਕੋਈ, ਕਿਉਂਕਿ ਮੁਹੱਬਤ ਨੂੰ ਮੁਹੱਬਤ ਦਾ ਇਸ਼ਾਰਾ ਯਾਦ ਰਹਿੰਦਾ ਏ, ਸਮੁੰਦਰ ਨੂੰ ਹਮੇਸ਼ਾ ਨਹਿਰਾਂ ਦਾ ਕਿਨਾਰਾ ਯਾਦ ਰਹਿੰਦਾ ਏ। ਉਹ ਪਲ ਜੋ ਬਿਤਾਏ ਅੱਜ ਪੰਜਾਬੀ ਭਵਨ ਦੇ ਵਿੱਚ, ਅਖੀਰ ਤੱਕ ਬੰਦੇ ਨੂੰ ਨਜ਼ਾਰਾ ਯਾਦ ਰਹਿੰਦਾ ਏ।
ਤੋ ਅੱਜ ਵੀ ਜਦੋਂ ਦਿਆਲਪੁਰੀ ਜੀ ਨੇ ਸਟੇਜ ਤੇ ਚੜ੍ਹ ਕੇ ਪਰਫਾਰਮੈਂਸ ਕੀਤੀ ਹੈ ਤੇ ਸਭ ਤੋਂ ਵੱਧ ਤਾੜੀਆਂ ਤੁਹਾਡੇ ਕਰਕੇ ਵੱਜੀਆਂ। ਤੇ ਤੁਹਾਡਾ ਜਿਹੜਾ ਇਹਦਾ ਲਹਿਜ਼ਾ ਹੈ ਜਾਂ ਤੁਹਾਡਾ ਕੌਨਫੀਡੈਂਸ ਹੈ, ਇਹ ਹਮੇਸ਼ਾ ਹੀ ਇੱਦਾਂ ਹੀ ਤਤਪਰ ਰਹਿਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਵੀ ਜਿਹੜੇ ਅਮੂਮਨ ਗੀਤਕਾਰ ਨੇ ਜਾਂ ਪੁਰਾਣੇ ਗੀਤ ਸੰਗੀਤ ਵਜਾਉਣ ਵਾਲੇ ਨੇ ਜਾਂ ਤੁਹਾਡੀ ਲਾਈਨ ਦੇ ਬੰਦੇ ਨੇ, ਤੁਹਾਡੇ ਹਮ ਉਮਰ ਨੇ, ਉਹਨਾਂ ਦਾ ਕਿਤੇ ਨਾ ਕਿਤੇ ਇੱਕ ਤਰ੍ਹਾਂ ਦਾ ਬੈਕਫੁੱਟ ਨਹੀਂ ਹੋ ਗਿਆ? ਆਪਣੀ ਇਸ ਜਿਹੜੀ ਗੀਤਕਾਰਾਂ ਦੀ ਜੋ ਸਿਸਟਮ ਹੈਗਾ, ਉਹਦੇ ਚੋਂ ਕਿਤੇ ਨਾ ਕਿਤੇ ਬੈਕਫੁੱਟ ਤੇ ਨਹੀਂ ਨਜ਼ਰ ਆ ਰਹੇ ਹੋ?
ਆ ਰਿਹਾ ਜੀ। ਕਹਿੰਦੇ ਲਾਲੇ ਵੀ ਜਾਂ ਵੱਡੇ ਵੀ, ਜਿਹੜਾ ਕੰਮ ਬੰਦੇ ਨੂੰ ਭਾਵੇ ਨਾ, ਜਿੱਥੋਂ ਕੋਈ ਪ੍ਰੋਫਿਟ ਨਾ ਹੋਵੇ, ਤਾਂ ਉਹ ਬੰਦੇ ਨੂੰ ਹੋਰ ਕੋਈ ਬਿਜ਼ਨਸ ਖੋਲ੍ਹ ਲੈਣਾ ਚਾਹੀਦਾ ਹੈ। ਤੇ ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਕਿ ਯਾਰ, ਪੰਜਾਬ ਜਿਹੜਾ ਗੁਰੂਆਂ ਦੇ ਆਸਰੇ ਵਸਦਾ ਹੈ, ਪੰਜਾਬ ਨੂੰ ਬਚਾ ਲਓ, ਨਸ਼ਿਆਂ ਤੋਂ ਬਚਾ ਲਓ, ਲੁੱਟਾਂ ਖੋਹਾਂ ਤੋਂ ਬਚਾ ਲਓ, ਚਿੱਟੇ ਵਾਲੇ ਨਸ਼ੇ ਤੋਂ ਬਚਾ ਲਓ। ਔਰ ਬਿਲਕੁਲ ਜਿਹੜੀ ਜ਼ਿੰਦਗੀ ਹੈ, ਜ਼ਿੰਦਗੀ ਜਿੰਦਾਬਾਦ ਹੋਣੀ ਚਾਹੀਦੀ ਹੈ, ਕਿਉਂਕਿ ਨਾ ਉਹ ਅੱਕਦੇ ਤੇ ਨਾ ਕਦੇ ਥੱਕਦੇ। ਅਸੀਂ ਤੇ ਸਟਰਗਲਿਸਟ ਬੰਦੇ ਹਾਂ। ਨਾ ਉਹ ਅੱਕਦੇ ਤੇ ਨਾ ਕਦੇ ਥੱਕਦੇ, ਜਿਹੜੇ ਰੱਬ ਤੇ ਭਰੋਸਾ ਸਦਾ ਰੱਖਦੇ, ਉਹ ਦੁਨੀਆ ਤੇ ਛਾ ਜਾਂਦੇ ਨੇ। ਉਹ ਜਿਹੜੇ ਨਜ਼ਰਾਂ ਨਿਸ਼ਾਨਿਆਂ ਤੇ ਰੱਖਦੇ, ਉਹ ਮੰਜ਼ਲਾਂ ਨੂੰ ਪਾ ਜਾਂਦੇ ਨੇ। ਮੰਜ਼ਲਾਂ ਤੁਸੀਂ ਪਾਓ। ਮੇਰੀ ਇੱਕ ਹੋਰ ਬੇਨਤੀ ਹੈ ਕਿ ਤੁਸੀਂ ਜਿਹੜਾ ਪੰਜਾਬ ਨੂੰ ਨਸ਼ਿਆਂ ਤੋਂ ਬਚਾਓ, ਚਿੱਟੇ ਤੋਂ ਬਚਾਓ। ਇਹ ਹੱਥ ਜੋੜ ਕੇ ਦਲਵਿੰਦਰ ਦਿਆਲ, ਕਿਉਂਕਿ ਮੇਰਾ ਦੇਖੋ ਟੌਪਿਕ ਨਹੀਂ ਗਾ, ਪਰ ਮੈਂ ਪੰਜਾਬ ਦਾ ਪਾਣੀ ਪੀਂਦਾ, ਪੰਜਾਬ ਦੀ ਆਬੋ ਹਵਾ ਲੈਂਦਾ ਤੇ ਪੰਜਾਬ ਦਾ ਵਸਨੀਕ ਆ, ਪੰਜਾਬ ਦਾ ਆਧਾਰ ਕਾਰਡ ਮੇਰੇ ਕੋਲ ਹੈ।
ਨਹੀਂ, ਤੁਹਾਡੀ ਰਿਸਪੌਂਸਿਬਿਲਟੀ ਬਣਦੀ ਹੈ, ਜੇ ਤੁਸੀਂ ਪੰਜਾਬ ਦੇ ਵਾਸੀ ਹੋ ਤਾਂ ਪੰਜਾਬ ਦੇ ਵਿੱਚ ਜੋ ਗਲਤ ਕੰਮ ਹੋ ਰਹੇ ਉਹਨਾਂ ਨੂੰ ਰੋਕਣ ਦਾ, ਕਿਉਂਕਿ ਤੁਹਾਡੀ ਗੱਲ ਸੁਣੀ ਜਾਂਦੀ ਹੈ। ਤੁਸੀਂ ਸਟੇਜ ਤੇ ਜਦੋਂ ਬੋਲਦੇ ਹੋ ਤੇ ਸਰੋਤੇ ਤੁਹਾਡੀ ਗੱਲ ਸੁਣਦੇ ਨੇ, ਉਹਨਾਂ ਦੇ ਦਿਮਾਗ ਦੇ ਵਿੱਚ ਤੁਹਾਡੀ ਗੱਲ ਜਾਂਦੀ ਹੈ। ਸੋ ਤੁਹਾਡਾ ਤਾਂ ਕਹਿਣਾ, ਤੁਹਾਡਾ ਇਸ ਗੱਲ ਦੀ ਤਾਂ ਬਹੁਤ ਤਤਪਰ ਰਹਿਣਾ ਚਾਹੀਦਾ ਜੇ ਪੰਜਾਬ ਦੇ ਲਈ ਕੋਈ ਮੈਸੇਜ ਦੇਣਾ।
ਮੈਂ ਤੇ ਭਾਜੀ ਇਹ ਕਹਿੰਦਾ ਕਿ ਪੰਜਾਬ ਤਾਂ ਬਸ ਨਾਂ ਦਾ ਪੰਜਾਬ ਰਹਿ ਗਿਆ। ਸੋਨੇ ਦੀ ਚਿੜੀ ਸੀ, ਕਾਲਾ ਕਾਂ ਬਣ ਬਹਿ ਗਿਆ। ਲੱਗ ਗਈਆਂ ਨਜ਼ਰਾਂ ਖਿੜੇ ਹੋਏ ਗੁਲਾਬ ਨੂੰ, ਚਿੱਟੇ ਤੋਂ ਬਚਾਈਂ ਰੱਬਾ ਮੇਰੇ ਪੰਜਾਬ ਨੂੰ। ਪੰਜਾਬ ਇੱਦਾਂ ਦੇ ਜਿੱਦਾਂ ਗੀਤਕਾਰਾਂ ਦੇ ਮੇਲੇ, ਫਨਕਾਰਾਂ ਦੇ ਮੇਲੇ ਆ, ਕਲਾਕਾਰਾਂ ਦੇ ਮੇਲੇ ਆ, ਇਹ ਤਾਂ ਹੀ ਆ ਜੇ ਪੰਜਾਬ ਹੱਸਦਾ ਵਸਦਾ, ਨੱਚਦਾ ਤੇ ਗਾਉਂਦਾ ਖੇਡਦਾ ਰਹੂ। ਸੱਚੇ ਪਾਤਸ਼ਾਹ ਮੇਰੇ ਪੰਜਾਬ ਨੂੰ ਕੌੜੀ ਗੰਦੀ ਸਿਆਸਤ ਤੋਂ ਵੀ ਬਚਾਵੀਂ।
ਮੈਂ ਦਿਆਲਪੁਰੀ ਜੀ ਸਟੇਜ ਤੇ ਸੁਣਦਾ ਪਿਆ ਸੀ ਵੀ ਕਈਆਂ ਵੱਲੋਂ ਇਹ ਗੱਲ ਕਹੀ ਗਈ ਵੀ ਜਦੋਂ ਲਿਖਾਰੀ ਜਾਂ ਜਦੋਂ ਕੋਈ ਗੀਤਕਾਰ ਬਜ਼ੁਰਗ ਹੋ ਜਾਂਦਾ, ਜਦੋਂ ਉਹਦੀ ਕੋਈ ਵੈਲਿਊ ਨਹੀਂ ਰਹਿੰਦੀ ਮਾਰਕੀਟ ਦੇ ਵਿੱਚ, ਤੇ ਉਹਨੂੰ ਫਾਈਨੈਂਸ਼ੀਅਲੀ ਵੀ ਵਿਚਾਰਾ ਟੁੱਟ ਜਾਂਦਾ। ਉਹਦੀ ਮਦਦ ਲਈ ਤੁਹਾਨੂੰ ਕੀ ਲੱਗਦਾ ਵੀ ਸਰਕਾਰ ਵੱਲੋਂ ਕੋਈ ਇਹੋ ਜਿਹੇ ਕਦਮ ਉਠਾਉਣੇ ਚਾਹੀਦੇ ਆ ਤਾਂ ਕਿ ਇਹ ਪੰਜਾਬੀ ਇੰਡਸਟਰੀ ਜਿਉਂਦੀ ਰਹੇ?
ਦੇਖੋ ਜੀ, ਖਾਸ ਕਰਕੇ ਪਹਿਲੀ ਗੱਲ ਭਾਸ਼ਾ ਵਿਭਾਗ ਪੰਜਾਬ ਨੂੰ ਚਾਹੀਦਾ ਕਿ ਗੀਤਕਾਰ, ਕਲਾਕਾਰ ਤੇ ਮਿਊਜ਼ੀਸ਼ੀਅਨ, ਇਹਨਾਂ ਦਾ ਤਿੰਨਾਂ ਕੈਟਾਗਰੀਆਂ ਦਾ ਜ਼ਰੂਰ ਧਿਆਨ ਰੱਖਿਓ। ਉਹ ਇਸ ਕਰਕੇ ਹਰੇਕ ਸਾਲ ਰੌਲਾ ਪਾਉਂਦੇ ਰਹਿੰਦੇ ਆ, ਪਰ ਸੁਣਦਾ ਕੋਈ ਨਹੀਂ। ਕਿ ਪਰ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਜਿਹੜੇ ਬਜ਼ੁਰਗ ਕਲਾਕਾਰ ਹੋ ਗਏ ਆ, ਗਾਇਕਾਂ ਹੋ ਗਈਆਂ ਨੇ, ਕਮੇਡੀ ਵਾਲੇ ਕਲਾਕਾਰ, ਮਿਊਜ਼ੀਸ਼ੀਅਨ ਭਰਾ ਹੋ ਗਏ ਨੇ, ਉਹ ਉਹਨਾਂ ਦੀਆਂ ਜ਼ਰੂਰ ਪੈਨਸ਼ਨ ਜ਼ਰੂਰ ਲਾਉਣ। ਵੈਸੇ ਇਹ ਜਿਹੜੇ ਕਲਾਕਾਰਾਂ ਨੂੰ ਵੀ ਚਾਹੀਦਾ ਕਿ ਉਹ ਆਪਣਾ ਜਵਾਨੀ ਵੇਲੇ ਜਦੋਂ ਉਹਨਾਂ ਕੋਲ ਬਹੁਤ ਜ਼ਿਆਦਾ ਪੈਸੇ ਸੀਗੇ, ਉਹ ਵੀ ਇਨਕਮ ਟੈਕਸ ਭਰਨ, GTS ਭਰਨ ਔਰ ਨਾਲ ਦੀ ਨਾਲ ਦੇਸ਼ ਦਾ ਵੀ ਧਿਆਨ ਰੱਖਣ, ਵਧੀਆ ਨਿੱਗਰ ਗਾਉਣ ਤਾਂ ਲੋਕਾਂ ਤੱਕ ਪਤਾ ਲੱਗੇ ਕਿ ਵਾਕਈ ਸਾਡੀ ਇਹ ਪੈਨਸ਼ਨ ਲੱਗਣ ਵਾਲੀ ਹੈ।
ਤੇ ਦਿਆਲਪੁਰੀ ਜੀ, ਕੀ ਲੱਗਦਾ ਹੁਣ ਆਉਣ ਵਾਲੇ ਸਮੇਂ 'ਚ ਜਿਹੜੇ ਤੁਹਾਡੇ ਪਿਆਰ ਕਰਨ ਵਾਲੇ ਸਰੋਤੇ ਨੇ, ਕੋਈ ਨਵਾਂ ਗੀਤ ਜਾਂ ਕੋਈ ਨਵੀਂ ਐਲਬਮ ਤਿਆਰੀ 'ਚ ਹੈ?
ਹਾਂਜੀ, ਹਾਂਜੀ, ਨਵਾਂ ਗੀਤ, ਜਿੱਦਾਂ ਮੇਰੀ ਨੇਰੀਆਂ, ਹੁਣ ਤੂਫਾਨ ਆ ਰਿਹਾ ਜੀ।
ਨਹੀਂ, ਨੇਰੀਆਂ ਨੇ ਤਾਂ ਵਾਕਈ ਨੇਰੀਆਂ ਲਿਆਂਦੀਆਂ ਹੋਈਆਂ।
ਹੁਣ ਵੱਡੇ ਭਾਈ ਤੂਫਾਨ ਆਊਗਾ। ਸਾਡੇ ਜਿੰਦਰ ਖਾਨਪੁਰੀ ਸਾਹਿਬ, ਉਹਨਾਂ ਦਾ ਲਿਖਿਆ ਹੋਇਆ ਤੇ ਨਾਲੇ RJ beat ਤੋਂ ਤੇ ਰਾਮ ਸਿੰਘ ਇਹਦੇ, ਰਾਮ ਭੋਗਪੁਰੀਆ ਦੇ ਪ੍ਰੋਡਿਊਸਰ ਨੇ ਤੇ ਹੋਰ ਸਾਡੇ ਸੱਜਣ ਸ਼ਰਮਾ ਜੀ, ਨਰਾਇਣ ਸ਼ਰਮਾ ਜੀ, ਉਹਨਾਂ ਨੇ ਮਿਊਜ਼ਿਕ ਕੀਤਾ ਹੋਇਆ ਤੇ ਬਾਬਾ ਕਮਲ ਜੀ ਉਹਦੇ ਵੀਡੀਓ ਡਾਇਰੈਕਟਰ ਨੇ। ਬਸ ਆਪਣਾ ਤੇ ਸੁੱਤੀ ਕੌਮਾਂ ਨੂੰ ਜਗਾਉਣ ਵਾਲੇ ਆ ਜੀ। ਜਾਗਦੇ ਰਹੋ ਕਿ ਜਾਗਦਿਆਂ ਦੇ ਹਿੱਸੇ ਵਿੱਚ ਨੇਕ ਕਮਾਈਆਂ ਨੇ, ਉਹਨਾਂ ਨੇ ਕੀ ਲੱਭਣਾ ਜਿਨ੍ਹਾਂ ਨੇ ਮੰਜੇ ਤੇ ਢੇਰੀਆਂ ਲਾਈਆਂ ਨੇ। ਪੰਜਾਬ ਜਿੰਦਾਬਾਦ, ਪੰਜਾਬੀਅਤ ਜਿੰਦਾਬਾਦ, ਪੰਜਾਬੀ ਮਾਂ ਬੋਲੀ ਜਿੰਦਾਬਾਦ।